ਅੱਜ ਜੀ ਬੜੇ ਅਹਿਮ ਮੁੱਦਿਆਂ ਤੇ ਅਸੀਂ ਜਿਹੜੇ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਪਿਛਲੇ ਮਹੀਨੇ ਵੀ ਅਸੀਂ ਇੱਕ ਜੁਲਾਈ ਦੇ ਮਹੀਨੇ ਅਰਾਊਂਡ 13 ਜੁਲਾਈ ਨੂੰ ਅਸੀਂ ਇੱਕ ਭੰਡਾਰੇ ਪੁਲ ਤੇ ਕੰਮਾ ਦਿੱਤਾ ਸੀਗਾ ਜਿਹਦੇ ਵਿੱਚ ਅਸੀਂ ਭੁਖਤਾਲ ਤੇ ਬੈਠੇ ਸੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਗੰਮਾਂ ਨੇ ਸੜਕਾਂ ਦੇ ਉੱਪਰ ਘੁੰਮਰੀਆਂ ਨੇ ਉਹਦੇ ਸੰਬੰਧ ਵਿੱਚ ਅਸੀਂ ਭੁਖਤਾਲ ਤੇ ਬੈਠੇ ਸੀ ਜਿਹਦੇ ਵਿੱਚ ਸਾਨੂੰ ਵਾਈਸ ਚੇਅਰਮੈਨ ਜਿਹੜੇ ਗਉਂ ਸੇਵਾ ਕਮਿਸ਼ਨ ਦੇ ਮਨੀਸ਼ ਅਗਰਵਾਲ ਜੀ ਉਹਨਾਂ ਦੇ ਆਸ਼ਵਾਸਨ ਤੇ ਉਹਦੇ ਨਾਲ ਨਾਲ ਕਾਰਪੋਰੇਸ਼ਨ ਦੇ ਜਿਹੜੇ ਉੱਚ ਅਧਿਕਾਰੀ ਆਏ ਸੀਗੇ ਉਹਨਾਂ ਦੇ ਆਸ਼ਵਾਸਨ ਤੇ ਅਸੀਂ ਉਹ ਹੜਤਾਲ ਖਤਮ ਕੀਤੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜਿਹੜੇ ਇਲੀਗਲ ਡੇਰੀ ਵਾਲੇ ਜਿਸ ਤਰੀਕੇ ਦੇ ਨਾਲ ਲੋਗੜ ਚੌਕ ਦੇ ਵਿੱਚ ਗੋਹਾ ਛੱਡ ਰਹੇ ਨੇ ਉਹ ਵੀ ਚੁੱਕੀਆਂ ਜਾਣਗੀਆਂ ਤੇ ਡੇਰੀ ਵਾਲੇ ਤੇ ਵੀ ਕਾਰਵਾਈ ਕੀਤੀ ਜਾਏਗੀ ਲੇਕਿਨ ਅੱਜ ਕਾਫੀ ਦਿਨ ਬੀਤਣ ਦੇ ਬਾਅਦ ਵੀ ਕੋਈ ਵੀ ਜਿਹੜਾ ਰਿਜ਼ਲਟ ਸਰਕਾਰ ਵੱਲੋਂ ਨਹੀਂ ਮਿਲਿਆ ਇਹਨਾਂ ਮੁੱਦਾ ਜਿਹੜਾ ਅੱਜ ਅਸੀਂ ਉਹਦੇ ਨਾਲ ਜੋੜ ਰਹੇ ਹਾਂ ਉੱਥੇ ਪੰਡਾੜੀ ਬੋਲਦੇ ਅਸੀਂ ਇੱਕ ਚੀਜ਼ ਕਹੀ ਸੀ ਕਿ ਇੱਕ ਲੜਕੇ ਦੀ ਜਿਹੜੀ ਡੈਥ ਹੋਈ ਸੀਗੀ ਗੋਲ ਬਾਗ ਦੇ ਕੋਲ گاਉਂ ਦੇ ਨਾਲ ਐਕਸੀਡੈਂਟ ਹੋਣ ਦੇ ਕਾਰਨ ਅੱਜ ਉਹਨਾਂ ਦਾ ਪਰਿਵਾਰ ਮੇਰੇ ਨਾਲ ਬੈਠਾ ਹੋਇਆ ਹੈ ਮੇਰੇ ਨਾਲ ਉਹਨਾਂ ਦੇ ਬ੍ਰਦਰ ਉਹਨਾਂ ਦੇ ਮਿਸੇਸ ਨਾਲ ਬੈਠੇ ਨੇ ਉਸ ਲੜਕੇ ਦੀ ਉਮਰ 40 ਸਾਲ ਸੀ ਇਹਨਾਂ ਵੱਲੋਂ ਡੀਸੀ ਅੰਮ੍ਰਿਤਸਰ ਨੂੰ ਕਾਫੀ ਦਹਿਰ ਪਹਿਲਾਂ ਮੁਆਵਜ਼ੇ ਦੀ ਮੰਗ ਕੀਤੀ ਗਈ ਸੀ ਲੇਕਿਨ ਹੁਣ ਤੱਕ ਜਿਹੜਾ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ ਉਸ ਤੋਂ ਬਾਅਦ ਮਨੀਸ਼ ਅਗਰਵਾਲ ਜੀ ਦੇ ਕਹਿੰਦੇ ਕਾਰਪੋਰੇਸ਼ਨ ਦੇ ਜੇ ਕਮਿਸ਼ਨਰ ਨੇ ਉਹਨਾਂ ਨੂੰ ਵੀ ਇੱਕ ਦਰਖਾਸਤ ਜਿਹੜੀ ਮਾਰਕ ਕੀਤੀ ਗਈ ਲੇਕਿਨ ਹਾਲੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ ਅਸੀਂ 20 ਤਰੀਕ ਸ਼ੁੱਕਰਵਾਰ ਨੂੰ ਅੰਮ੍ਰਿਤਸਰ ਦੀਆਂ ਤੇ ਹੋਰ ਵੀ ਵੱਖਰੇ ਵੱਖਰੇ ਜਿਲੇ ਦੀਆਂ ਜਥੇਬੰਦੀਆਂ ਦੇ ਨਾਲ ਪੰਡਾਰੇ ਬੋਲਦੇ ਦੁਬਾਰਾ ਦੂਸਰੀ ਵਾਰੀ ਭੁੱਖਰਤਾਰ ਦੇ ਬੈਠਣਗੇ ਮੇਰੇ ਨਾਲ ਉਹਨਾਂ ਦਾ ਪੂਰਾ ਪਰਿਵਾਰ ਬੈਠੇਗਾ ਤੇ ਅਸੀਂ ਮੰਗ ਕਰਾਂਗੇ ਕਿ ਪ੍ਰੋਪਰ ਜਿਹੜਾ ਇਹਨਾਂ ਨੂੰ ਮੁਆਵਜ਼ਾ ਜੋ ਵੀ ਹੈ ਦਿੱਤਾ ਜਾਏ ਕਿਉਂਕਿ ਇਹਨਾਂ ਦੇ ਦੋ ਬੱਚੇ ਨੇ ਲੜਕੇ ਦੀ ਉਮਰ 7 ਸਾਲ ਹੈ ਤੇ 1 ਸਾਲ ਦੀ ਉਮਰ ਦੀ ਇਹਨਾਂ ਦੀ ਛੋਟੀ ਬੱਚੀ ਹੈ ਤੇ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹਾਂਗਾ ਕਿ ਤੁਹਾਨੂੰ ਇਹ ਲੋਕ ਨਜ਼ਰ ਨਹੀਂ ਆ ਰਹੇ ਕਿ ਤੁਸੀਂ ਹੋਰ ਵੇਟ ਕਰ ਰਹੇ ਹੋ ਕਿ ਉੱਥੇ ਹੋਰ ਕਿਸੇ ਦਾ ਐਕਸੀਡੈਂਟ ਹੋਏ ਤੇ ਅਸੀਂ ਫੇਰ ਗੋਆ ਚ ਕੀਏ ਅਸੀਂ ਇਸ ਵਾਰ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਪਿਛਲੀ ਵਾਰੀ ਇਹਨਾਂ ਨੇ ਸਾਨੂੰ ਅਸੀਂ ਕਵਾਂਗੇ ਇੱਕ ਲਾਲੀਪਾਪ ਦੇ ਕੇ ਪੰਜਾਬ ਸਰਕਾਰ ਨੇ ਤੇ ਉੱਥੋਂ ਭੇਜ ਦਿੱਤਾ ਇਸ ਵਾਰ ਅਸੀਂ ਪੱਕੇ ਪੈਰੀ ਆਵਾਂਗੇ ਤੇ ਅਸੀਂ ਹੁਣੇ ਦੇਰ ਤੱਕ ਨਹੀਂ ਜਾਵਾਂਗੇ ਜਿੰਨਾ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਪ੍ਰਸਤੁਤੀ ਪਰ ਦੱਸੋ ਜੀ ਅ ਮੇਰਾ ਨਾਮ ਡਾਕਟਰ ਰੋਹਨ ਮਹਿਰਾ ਰਾਸ਼ਟ੍ਰਧਿਖ ਰਾਸ਼ਟ੍ਰ ਗੌਰ ਰਖਾ ਮਾਸੰਤ ਅੱਜ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਬਹੁਤ ਹੀ ਅਹਿਮ ਮੁੱਦੇ ਤੇ ਜਿਹੜਾ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਅਸੀਂ ਜੁਲਾਈ ਮਹੀਨੇ ਦੇ ਵਿੱਚ 13 ਤਰੀਕ ਨੂੰ ਇੱਕ ਭੰਡਾਰੀਪੁਰ ਤੇ ਧਰਨਾ ਦਿੱਤਾ ਸੀਗਾ ਭੁਖ ਹੜਤਾਲ ਤੇ ਬੈਠੇ ਸੀ ਜਿਹਦੇ ਵਿੱਚ ਅਸੀਂ ਮੰਗ ਰੱਖੀ ਸੀਗੀ ਕਿ ਜਿਹੜੀ ਲੋਗੜ ਚੌਂਕ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਗਵਾਂ ਬੈਠੀਆਂ ਨੇ ਕਰੀਬ 50 ਦੇ ਕੋਲ ਜਿਹੜੀਆਂ ਗਵਾਂ ਉੱਥੇ ਘੁੰਮਦੀਆਂ ਨੇ ਜਿਹਦੇ ਕਰਕੇ ਐਕਸੀਡੈਂਟ ਵੀ ਹੁੰਦੇ ਨੇ ਉਹਦੇ ਨਾਲ ਨਾਲ ਇਲੀਗਲ ਡੇਰੀ ਵਾਲੇ ਜਿਹੜੇ ਉਹ ਗਵਾਂ ਨੂੰ ਛੱਡਦੇ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਏ ਉਹਦੇ ਨਾਲ ਨਾਲ ਉਹ ਗਵਾਂ ਨੂੰ ਸੁਰੱਖਿਤ ਉਥੋਂ ਚੁੱਕ ਕੇ ਤੇ ਗਊਸ਼ਾਲਾ ਦੇ ਵਿੱਚ ਪਹੁੰਚਾਇਆ ਜਾਏ ਲੇਕਿਨ ਪੰਜਾਬ ਸਰਕਾਰ ਵੱਲੋਂ ਵਾਈਸ ਚੇਅਰਮੈਨ ਗਊ ਸੇਵਾ ਕਮਿਸ਼ਨ ਦੇ ਮਨੀਸ਼ ਅਗਰਵਾਲ ਜੀ ਉਸ ਟਾਈਮ ਮੌਕੇ ਤੇ ਆਏ ਉਹਨਾਂ ਦੇ ਨਾਲ ਨਾਲ ਕਾਰਪੋਰੇਸ਼ਨ ਦੇ ਜਿਹੜੇ ਉੱਚ ਅਧਿਕਾਰੀ ਉੱਥੇ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਸਾਨੂੰ ਕਿਹਾ ਕਿ ਅਸੀਂ ਡੇਰੀ ਵਾਲੇ ਤੇ ਵੀ ਕਾਰਵਾਈ ਕਰ ਰਹੇ ਹਾਂ ਤੇ ਗਵਾਂ ਵੀ ਸਾਰੀਆਂ ਅਸੀਂ ਅੱਜ ਦੀ ਅੱਜ ਚੁੱਕ ਕੇ ਤੇ ਗਊਸ਼ਾਲਾ ਭੇਜਾਂਗੇ ਨਾ ਤੇ ਲੋਗੜ ਚੌਂਕ ਦੀਆਂ ਗਵਾਂ ਚੁਟੀਆਂ ਗਈਆਂ ਤੇ ਨਾ ਹੀ ਡੇਰੀ ਵਾਲਿਆਂ ਤੇ ਅੰਮ੍ਰਿਤਸਰ ਤੇ ਕਿਸੇ ਦੇ ਵੀ ਜਿਹੜੀ ਕਾਰਵਾਈ ਕੀਤੀ ਗਈ ਇਹ ਜਿੰਨੀਆਂ ਵੀ ਡੇਰੀਆਂ ਸ਼ਹਿਰ ਦੇ ਵਿੱਚ ਚੱਲ ਰਹੀਆਂ ਸਭ ਇਲੀਗਲ ਚੱਲ ਰਹੀਆਂ ਨੇ ਤੇ ਕ腐ਸ਼ਨ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਜਿਹੜੀ ਆ ਹੋ ਰਹੀ ਹੈ ਅੰਮ੍ਰਿਤਸਰ ਦੇ ਵਿੱਚ ਮੇਰੇ ਨਾਲ ਅੱਜ ਇੱਕ ਪਰਿਵਾਰ ਮੌਜੂਦ ਹੈ ਅਸੀਂ ਭੰਡਾਰੀ ਪੁੱਲ ਤੇ ਵੀ ਇੱਕ ਜ਼ਿਕਰ ਕੀਤਾ ਸੀ ਕਿਲ ਗੋਲ ਬਾਗ ਦੇ ਕੋਲ 2 ਤਰੀਕ ਨੂੰ ਇੱਕ ਲੜਕੇ ਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ گاਉਂ ਦੇ ਨਾਲ ਐਕਸੀਡੈਂਟ ਹੋਣ ਕਾਰਨ ਅੱਜ ਉਹ ਪਰਿਵਾਰ ਮੇਰੇ ਕੋਲ ਬੈਠਾ ਹੋਇਆ ਹੈ ਉਹਨਾਂ ਦੇ ਬ੍ਰਦਰ ਮੇਰੇ ਕੋਲ ਬੈਠੇ ਨੇ ਉਹਨਾਂ ਦੇ ਮਿਸਿਸ ਮੇਰੇ ਕੋਲ ਬੈਠੇ ਨੇ ਇਹਨਾਂ ਨੇ 11 ਜੁਲਾਈ ਨੂੰ ਇੱਕ ਜਿਹੜੀ ਡੀਸੀ ਆਫਿਸ ਲੈਟਰ ਦਿੱਤੀ ਸੀ ਕਿ ਇਹਨਾਂ ਨੂੰ ਜਿਹੜਾ ਮੁਆਵਜ਼ਾ ਜਿਹੜਾ ਦਿੱਤਾ ਜਾਏ ਲੇਕਿਨ ਅੱਜ ਦੀ ਤਰੀਕ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਬਹੁਤ ਹੀ ਸ਼ਰਮ ਦੀ ਗੱਲ ਹੈ ਕਿਉਂਕਿ ਇਹਨਾਂ ਦੇ ਦੋ ਛੋਟੇ ਬੱਚੇ ਨੇ ਇੱਕ ਜਿਹੜਾ ਬੇਟਾ ਵਾ 7 ਸਾਲ ਦਾ ਇੱਕ ਛੋਟੀ ਗੁੜੀਆ ਵਾ 1 ਸਾਲ ਦੀ ਕੀ ਸਰਕਾਰ ਨੂੰ ਮੈਂ ਸਭ ਤੋਂ ਪਹਿਲਾਂ ਇੱਥੇ ਕਹਾਂਗਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਆਮ ਲੋਕਾਂ ਦੇ ਹਿੱਤ ਵਿੱਚ ਬਣਾਈ ਗਈ ਸੀ ਅੱਜ ਆਮ ਲੋਕ ਇਹ ਆਮ ਲੋਕ ਨੇ ਜਿਹੜੇ ਤੁਹਾਨੂੰ 11 ਚੀਜ਼ਾਂ ਦੇ ਕਾਉਂਸੈਸ ਭਰ ਰਹੇ ਨੇ ਕਰੋੜਾ ਰੁਪਈਆ ਜਿਹੜਾ ਤੁਹਾਡੇ ਕੋਲ ਅਕਾਊਂਟ 'ਚ ਪਿਆ ਹੋਇਆ ਇਹਨਾਂ ਦਾ ਹਸਬੰਡ ਵੀ ਉਹ ਕਾਉਂਸੈਸ ਭਰਦਾ ਸੀ ਉਹਨਾਂ ਦੇ ਬ੍ਰਦਰ ਵੀ ਭਾਰ ਰਹੇ ਨੇ ਅਸੀਂ ਲੋਕ ਵੀ ਭਾਰ ਰਹੇ ਆ ਤੇ ਅੱਜ ਇਹਨਾਂ ਨੂੰ ਤੁਸੀਂ ਦੇਖ ਲੋ ਕਰੀਬ 2 ਮਹੀਨੇ ਹੋਣ ਵਾਲੇ ਆ ਇਹਨਾਂ ਨੂੰ ਇਨਸਾਫ ਦੀ ਮੰਗ ਕਰਦੇ ਹੋਏ ਹਾਲੇ ਤੱਕ ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ ਅਸੀਂ ਇਨ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਤੇ 20 ਤਰੀਕ ਸ਼ੁੱਕਰਵਾਰ ਅਸੀਂ ਭੰਡਾਰੀ ਪੁਲ ਤੇ ਦੁਬਾਰਾ ਭੁਖਰਤਾਲ ਤੇ ਬੈਠਾਂਗੇ ਤੇ ਸਾਡੀਆਂ ਦੋ ਹੀ ਮੰਗਾਂ ਇਸ ਵਾਰ ਰਹਿਣ ਗਿਆ ਸਭ ਤੋਂ ਪਹਿਲੀ ਮੰਗ ਕਿ ਇਹ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਏ ਤਾਕੀ ਇਹਨਾਂ ਦਾ ਫਿਊਚਰ ਜਿਹੜਾ ਸਿਕਿਉਰ ਹੋ ਸਕੇ ਕਿਉਂਕਿ ਜਿਹੜਾ ਜੀ ਚਲਾ ਗਿਆ ਸਰਕਾਰ ਉਹ ਤੇ ਨਹੀਂ ਲਿਆ ਸਕਦੀ ਗਿਆ ਸਰਕਾਰ ਦੀ ਅਣਗਹਿਲੀ ਕਰਕੇ ਹੀ ਆ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਸੀ ਉਥੋਂ ਗੋਆ ਚੁਕਨੀਆਂ ਮੈਂ ਕਵਾਂਗਾ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤ ਹੋਣਾ ਪੈਣਾ ਹੈ ਕਿ ਇਹ ਜਿਹੜੇ ਕਾਰਪੋਰੇਸ਼ਨ ਦੇ ਜਿਹੜੇ ਜਿਨ੍ਹਾਂ ਦੀ ਡਿਊਟੀ ਹੁੰਦੀ ਹੈ ਉਥੋਂ ਗੋਆ ਚੁਕਨ ਦੀ ਉਹਨਾਂ ਦੀ ਅਣਗਹਿਲੀ ਦੇ ਕਰਕੇ ਜਿਹੜੀ ਉਹ ਡੈਥ ਹੋਈ ਹੈ ਉਹਨਾਂ ਦੇ ਵੀ ਐਫਆਈਆਰ ਹੋਣੀ ਚਾਹੀਦੀ ਹੈ ਉਹਨਾਂ ਨੂੰ ਬਰਖਾਸਤ ਕਰ ਦੇਣਾ ਚਾਹੀਦਾ ਆਪਣੀ ਡਿਊਟੀ ਤੋਂ ਤੇ ਅਸੀਂ ਇਹਨਾਂ ਦੇ ਨਾਲ ਦੂਸਰੀ ਮੰਗ ਅੰਮ੍ਰਿਤਸਰ ਸ਼ਹਿਰ ਚ ਜਿਹੜੀਆਂ ਗਵਾਂ ਕੁੰਬਰੀਆਂ ਨੇ ਖਾਸ ਕਰਕੇ ਲੋਗੜ ਚੌਂਕ ਚ ਜਿਹੜੀਆਂ ਨੇ ਸਾਰੀਆਂ ਉਸ ਦਿਨ ਜੇ ਚੁੱਕੀਆਂ ਜਾਣਗੀਆਂ ਉਸ ਡੇਰੀ ਵਾਲੇ ਦੇ ਜੇ ਕਾਰਵਾਈ ਹੋਏਗੀ ਤੇ ਅਸੀਂ ਉਤੋਂ ਉਠਾਂਗੇ ਨਹੀਂ ਤੇ ਅਸੀਂ ਭੁਖਰਤਾ ਤੇ ਉਹਨਾਂ ਦੇ ਤੱਕ ਬੈਠੇ ਰਾਂਗੇ ਜਿੰਦੇ ਤੱਕ ਮੰਗ ਪੂਰੀ ਨਹੀਂ ਹੋਈ ਇਹ ਹਮ ਤੋਂ ਕਾਮਰੇਟ ਵਿਜੇ ਵੀ ਜਿਹੜੀ ਸੁਭਲ अरोड़ा ਦੀ ਜਿਹੜੀ ਡੈਥ ਹੋਈ ਏ ਵੀ ਗਾਉਂ ਦੇ ਨਾਲ ਐਕਸੀਡੈਂਟ ਹੋਣ ਕਰਕੇ ਹੋਈ ਏ ਤੇ ਡੀਸੀ ਸਾਹਿਬ ਨੂੰ 1575 ਪੀ 117 2024 ਨੂੰ ਇੱਕ ਡੀਸੀ ਸਾਹਿਬ ਨੂੰ ਮੰਗਪੱਤਰ ਦਿੱਤਾ ਸੀ ਉਸ ਤੋਂ ਬਾਅਦ 1499 58 2024 ਤਹਿਸੀਲ ਬਨ ਤੇ ਐਸਡੀਐਮ ਸਾਹਿਬ ਨੂੰ ਵੀ 430388 2024 ਨੂੰ ਓਕੇ ਤੇ ਇੱਕ 1407 ਐਸਡੀਐਮ ਨੂੰ ਇੱਕ ਮੰਗ ਦਿੱਤੇ ਸੀ ਕਿ ਉਸ ਪਰਿਵਾਰ ਦੇ ਜਿਹੜੇ ਛੋਟੇ-ਛੋਟੇ ਬੱਚੇ ਨੇ ਜਿਨ੍ਹਾਂ ਦਾ ਸਹਾਰਾ ਜਿਹੜਾ ਵੇ ਉਹ ਜਿਹੜੀਆਂ ਛੜਕਾਂ ਦੇ گاਉਂ ਆ ਤੇ ਜਿਹੜੇ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਹੈ ਜਿਹੜੀ ਮਿਲੀ ਭੁਗਤੀ ਦੇ ਨਾਲ ਇਹਨਾਂ ਨਾਲ ਜਿਹੜੇ ਗਊ ਡੇਰੀ ਵਾਲਿਆਂ ਦੇ ਨਾਲ ਨਾਲੇ ਨੇ ਇਹਨਾਂ ਦੀ ਵਜ੍ਹਾ ਦੇ ਨਾਲ ਉਹਨਾਂ ਦੀ ਉਸ ਉਸ ਬੱਚੇ ਦੇ ਬਾਪ ਦੀ ਮੌਤ ਹੋ ਗਈ ਹੈ ਜੋ ਕਿ ਸਰਕਾਰ ਨੇ ਅਜੇ ਤੱਕ ਕੋਈ ਮੁਆਜਰ ਮੁਆਜਾ ਨਹੀਂ ਦਿੱਤਾ ਕਿਉਂ ਕਿ ਇੱਕ 7 ਸਾਲ ਦਾ ਉਹਦਾ ਬੇਟਾ ਤੇ 1 ਸਾਲ ਦੀ ਬੇਟੀ ਹੈ ਵੇਖੋ ਜਿਸ ਤੇ ਬੱਚਿਆਂ ਤੋਂ ਬਾਪ ਦਾ ਸਹਾਰਾ ਉਠਿਆ ਹੈ ਉੱਠ ਚੁੱਕਾ ਵੇ ਹਜੇ ਤੱਕ ਵੀ ਪ੍ਰਸ਼ਾਸਨ ਸੁ ਕੰਮ ਕਰਨ ਦੀ ਨੀਂਦ ਸੁੱਤਾ ਪਿਆ ਵੀ ਮੇਰੀ ਪ੍ਰਸ਼ਾਸਨ ਦੇ ਅੱਗੇ ਮੰਗੇ ਤੇ ਪੰਜਾਬ ਸਰਕਾਰ ਦੇ ਅੱਗੇ ਵੀ ਮੰਗੇ ਵੀ ਜਿੰਨੀ ਵੀ ਇਸ ਪਰਿਵਾਰ ਦੇ ਜਿਹੜੇ ਬੱਚੇ ਦੀ ਡੈਥ ਹੋਈ ਏ ਉਸ ਪਰਿਵਾਰ ਨੂੰ ਵੱਧ ਤੋਂ ਵੱਧ ਜਿਹੜੀ ਉਹਦੀ ਮਦਦ ਕੀਤੀ ਜਾਵੇ ਕਿਉਂਕਿ ਉਹ ਆਪਣੇ ਬੱਚੇ ਦਾ ਭਵਿੱਖ ਬਾਰੇ ਸੋਚ ਸਕੇ ਇਸ ਲਈ ਜਾਇ ਸੰਘਰਸ਼ ਜਾਇ ਜਨ ਮੇਰਾ ਨਾਮ ਕਰਨਾ ਹੋਗਾ ਤੇ ਮੈਂ ਤਬਲੁਰਾ ਦਾ ਛੋਟਾ ਬ੍ਰਦਰ ਆ ਮੇਰੇ ਭਰਾ ਦਾ ਇੱਕ ਐਕਸੀਡੈਂਟ ਹੋਇਆ ਸੀ ਲੋਕਰ ਤੇ ਇੱਕ ਗਾਂ ਦੇ ਅੱਗੇ ਆ ਕੇ ਜਿਸ ਦੇ ਵਿੱਚ ਮੋਤ ਹੋ ਜਿੰਦੀ ਹੈ ਤੋ ਦੋ ਦਿਲਾਈ ਦੋ ਤੇ ਸੀ 11 ਤਰੀਕ ਨੂੰ ਇੱਕ ਮੰਗ ਪੇਤਾ ਡੀਸੀ ਸਾਹਿਬ ਨੂੰ ਦਿੱਤਾ ਹੈ ਤੇ ਹਜੇ ਤੱਕ ਕੋਈ ਕੁਐਸਚਨ ਨਹੀਂ ਆਇਆ ਉਸ ਤੋਂ ਬਾਅਦ ਇੱਕ ਮਨੀਸ਼ ਅਗਰਵਾਦੀ ਨੇ ਸਾਡੇ ਕੋ ਵੀ ਅਸੀਂ ਗਏ ਸੀ ਉਹਨੇ ਤੋਂ ਇਹ ਮੰਗ ਪੱਤਰ 10 ਅਗਸਤ ਨੂੰ ਅਸੀਂ ਉਹਨਾਂ ਦਿੱਤਾ ਹੈ ਤੇ ਉਹਨੇ ਅੱਗੇ ਕਮਿਸ਼ਨਰ ਨੂੰ ਦੇ ਮਿਲਣ ਲਿਖਿਆ ਸੀ ਕਮਿਸ਼ਨਰ ਵੀ ਮਿਲ ਕੇ ਆਏ ਪਰ ਇਹਦਾ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ ਕੀ ਆਸ਼ਵਾਸ਼ਣ ਦਵਾਇਆ ਗਿਆ ਸੀ ਮਨੇ ਇਹ ਸ਼ੱਕ ਹੈ ਕਿ ਆਸ਼ਵਾਸ਼ਣ ਕਿਹਾ ਕਿ ਤੁਸੀਂ ਕਮਿਸ਼ਨਰ ਸਾਹਿਬ ਨੇ ਮਿਲ ਲਓ ਤੇ ਉਹ ਜਿਹੜੇ ਬੰਦੇ ਮਾਝਾ ਤੁਹਾਨੂੰ ਦਿੱਤਾ ਜਾਏਗਾ ਪਰ ਇਹਦਾ ਕੋਈ ਕੋਈ ਕਾਰਵਾਈ ਨਹੀਂ ਨਾ ਕੋਈ ਮੈਸੇਜ ਆਇਆ ਨਾ ਕੋਈ ਫੋਨ ਆਇਆ ਉਹਨਾਂ ਦਾ ਹੁਣ ਕੀ ਮੰਗ ਕੇ ਕਰਦੇ ਹੋ ਤੁਸੀਂ ਪ੍ਰਸ਼ਾਸਨ ਮੰਗਾਈ ਹੈ ਕਿ ਕਿ ਚੰਦਨ ਜੀ ਮਾਝਾ ਦਿੱਤਾ ਜਾਵੇ ਤਾਂ ਕਿ ਉਹਨਾਂ ਦੇ ਛੋਟੇ ਬੱਚੇ ਅਮਰਾ ਦੇ ਉਹਨਾਂ ਦਾ ਫਿਚਰ ਸਕੇ ਹੋਰ ਸਕੇ ਅੱਜ ਤੁਸੀਂ ਰੋਹਾਂ ਜੀ ਕੋਲ ਆਇਓ ਕਿ ਆਸ਼ਵਾਸ਼ਣ ਲਾ ਕੇ ਰੋਹਨ ਜੀ ਦਾ ਸਨ ਐ ਸ਼ੁਸ਼ਨ ਦਿੱਤਾ ਕਿ ਅਸੀਂ ਇੱਕ 20 ਤਰੀਕ ਨੂੰ ਧੰਨਾ ਲਾਵਾਂਗੇ ਪ੍ਰੋਟੈਸਟ ਕਰਾਂਗੇ ਅਸੀਂ ਇੱਕ ਕੋਖੜਤਾ ਹਾਲ ਦਾ ਤੇ ਉੱਥੇ ਅਸੀਂ ਆਪਣੀ ਜਿਹੜੀ ਮੰਗਾਂ ਜੀ ਸਰਕਾਰ ਦੇ ਅੱਗੇ ਰੱਖਾਗੇ ਜਿੰਨੇ ਕ ਸਾਡੀ ਮੰਂਦਾ ਨਹੀਂ ਪੂਰੀ ਕਰਨੀ ਅਸੀਂ ਨਹੀਂ ਉੱਠਾਂਗੇ ਤੋਂ ਮੈਂ ਰਾਸ਼ਟਰੀ ਦੂਰ ਰਖਾ ਦਲ ਤੋਂ ਸ਼ਿਵ ਕੁਮਾਰ ਆਪਣਾ ਜਿਹੜੀ ਆਪਣਾ ਐਕਸੀਡੈਂਟ ਹੋਇਆ ਸੀ ਇਹ ਇਹਨਾਂ ਦਾ ਸ਼ੁਭ ਅਲੋੜਾ ਜੀ ਦਾ ਮੈਂ ਉਹਨਾਂ ਕਰਕੇ ਤੁਹਾਨੂੰ ਇੱਕ ਡੀਸੀ ਸਾਹਿਬ ਨੂੰ ਵੀ ਇਹਨਾਂ ਨੇ ਮੰਗ ਪੱਤਰ ਦਿੱਤਾ ਹੀ ਹੈ ਤੇ ਮਨੀਸ਼ ਅਗਰਵਾਲ ਜੀ ਨੂੰ ਵੀ ਦਿੱਤਾ ਸੀ ਇਹ ਕਿ ਜਿਨ੍ਹਾਂ ਉਹਨਾਂ ਨੇ ਅੱਜ ਤੱਕ ਹੁਣੇ ਤੱਕ ਕੋਈ ਵੀ ਕੋਈ ਸੂਝਬੂਝ ਦੇ ਨਾਲ ਇਹਨਾਂ ਦਾ ਕੋਈ ਵੀ ਨਈਏ ਕੀਤਾ ਹੈ ਕਿ ਅਸੀਂ ਇਹ ਮੰਗ ਕਰਦੇ ਆਂ ਕਿ ਇਹਨਾਂ ਨੂੰ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਸਰਕਾਰ ਦਾ ਪਹਿਲਾ ਨਾਰਾ ਸੀ ਇਹ ਕਿ ਹਰ ਘਰ ਨੌਕਰੀ ਦੇਵਾਂਗੇ ਇਹਨਾਂ ਨੂੰ ਤਰਸ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਮਿਸਿਸ ਨੌਕਰੀ ਦਿੱਤੀ ਜਾਵੇ ਤੇ ਉਹਨਾਂ ਦਾ ਜੋ ਵੀ ਮੁਆਵਜ਼ਾ ਜੀ ਕਾਰਬਨ ਨੂੰ ਪਹਿਲ ਦੀ ਆਧਾਰ ਦੇ ਉੱਤੇ